ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਲਓ ਭਾਈ ਇੱਧਰ ਚੱਲ ਰਹੀ ਹੈ ਜੀ ਪੈਕਿੰਗ।
ਹੋਰ ਕੀ ਪਾਇਆ ਹੋਇਆ ਇਹ ਚ?
ਬਸ ਸੂਟ ਹੈ ਇੱਕ।
ਪੈਕਿੰਗ
ਮੈਨੂੰ ਪਤਾ ਵੀ ਨਹੀਂ ਕਿੱਦਾਂ ਤੋਂ।
ਪੈਕਿੰਗ ਬਹੁਤ ਜ਼ਿਆਦਾ ਕਰ ਕਰ।
ਜਿਹੜਾ
ਤਿੰਨ ਦਿਨਾਂ ਤੇ ਲੱਗੇ ਹੋਏ ਅਸੀਂ ਪੈਕਿੰਗ ਕਰਨ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇੰਨੀ ਜ਼ਿਆਦਾ ਪੈਕਿੰਗ ਅਸੀਂ ਫੇਰ ਕਹੀ ਜਾਂਦੇ ਹਾਂ, ਦੀਦੀ ਕੁਛ ਭੁੱਲ ਨਾ ਜਾਈ ਭੁੱਲ ਨਾ ਜਾਈ।
ਬਹੁਤ ਬਈ ਪੈਕਿੰਗ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਪੈਕਿੰਗ
ਆ ਵੀ ਇਹਦੇ ਨਾਲ ਦਾ ਜਿਹੜਾ ਵਿੱਚ ਪਾਇਆ ਉਹ ਵੀ ਇਹਦੇ ਨਾਲ ਦਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਉਹ ਬਲੈਕ ਆ।
ਥੋੜਾ ਜਿਹਾ ਹੈਗਾ ਉਹਦੇ ਚ ਜੀ ਫਿੱਕਾ।
ਉਹ ਗਾਜਰੀ ਆ।
ਹਾਂ
ਹੂੰ।
ਉਹ ਗਾਜਰੀ ਕਲਰ ਆ।
ਉਹ ਗਾਜਰੀ ਗਾਜਰੀ
ਮੈਚਿੰਗ ਸੂਟ ਨਾਲ ਵੀ ਕਰੀ ਵੀ ਹੈ ਬੈਗ ਦੀ ਹੈ।
ਹੋਰ
ਵੈ ਜੀ ਬੈਗ ਵਧੀਆ ਉਦਾਂ ਵੈਸੇ ਛੋਟਾ ਜਿਹਾ ਹਨਾ।
ਫੈਸ਼ਨ ਹੈ ਫਿਰ।
ਹਮ, ਠੀਕ ਹੈ
ਨਾਲੇ ਪਰਸ ਦਾ ਪਰਸ ਬੈਗ ਦਾ ਬੈਗ।
ਬੈਗ ਦਾ ਬੈਗ ਇੱਕ ਸੂਟ ਆ ਜਾਂਦਾ ਆਰਾਮ ਤੇ ਵਿੱਚ।
ਹੋਰ
ਹੋਰ ਕਿਆ ਦੱਸ।
ਹਾਂ।
ਇੱਕ ਸੂਟ ਆ ਗਿਆ।
ਇੱਕ ਸੂਟ ਆ ਗਿਆ ਅਗਲਾ ਦੇਖ ਕੇ ਕਹੂੰਗਾ ਵੀ ਨੋਟੇ ਨੋਟ ਭਰੇ ਪਏ ਆ ਬੈਗ।
ਹੋਰ ਵੀ ਜੀ
ਐ ਨਹੀਂ ਪਤਾ ਵੀ ਇਹਦੇ 'ਚ ਸੂਟ ਪਾਇਆ ਹੋਇਆ।
ਹਾਂ
ਨੋਟ ਵਾਲਾ ਤਾਂ ਏ ਉਹਦੇ ਤਾਂ ਮੈਂ ਪਾਉਂਦੀ ਨੀ।
ਨਹੀਂ ਅਗਲਾ ਤਾਂ ਦੇਖ ਕੇ ਕਹੂੰਗਾ ਵੀ ਬਹੁਤ ਮੋਟਾ ਪਰਸ ਆ ਉਹ ਮੈਡਮ ਕੋ ਬੱਲਾ ਬੱਲਾ
ਹਾਂ ਹੋਰ ਹੋਰ ਚੱਕਣਾ ਵੀ ਸੌਖਾ ਏ।
ਹੈਂ?
ਇੱਕ ਰਾਤ ਤਾਂ ਰਹਿਣਾ ਇਹਨਾਂ ਨੇ ਕੱਲ ਨੂੰ ਆ ਜਾਣਾ।
ਸਵੇਰੇ ਤੜਕੇ ਅਸੀਂ ਆਪਣਾ
ਹਾਂ।
ਸਵੇਰ ਨੂੰ ਆ ਜਾਣਾ।
ਮੱਥਾ ਟੇਕ ਕੇ ਸਵੇਰੇ ਆ ਜਾਣਾ ਸਾਜਰੇ।
ਹਾਂ।
ਇੱਕ ਸੂਟ।
ਸੋ ਚੱਲੇ ਆ ਜੀ ਗੁਰੂ ਰਾਮਦਾਸ ਜੀ ਦੀ ਨਗਰੀ ਚੌਥੀ ਪਾਤਸ਼ਾਹੀ ਜੀ ਅੰਮ੍ਰਿਤਸਰ ਸਾਹਿਬ ਚੱਲੇ ਆ ਜੀ ਮੱਥਾ ਟੇਕਣ। ਠੀਕ ਆ ਤੇ
ਹੂੰ। ਨਾਲ ਭਾਈ ਜਾਣਾ ਸਾਡੀ ਭੈਣ ਨੇ ਦੂਜੀ ਨੇ ਹਾਂ ਪਨਿਆਲੀ ਵਾਲੀ ਦੀ ਭੈਣ ਨੇ।
ਪਨਿਆਲੇ ਵਾਲੀ ਦੀਦੀ ਨੇ। ਪਨਿਆਲੇ ਵਾਲੀ ਦੀ ਭੈਣ ਨੇ।
ਪਟਿਆਲੇ ਵਾਲੀ ਭੈਣ ਨੇ।
ਤੇ ਦੀਪ ਭੈਣ ਲਾ ਲਓ।
ਹਾਂ।
ਹਾਂ।
ਤੇ ਉਹਨਾਂ ਦੇ ਅੱਡੇ ਪਰ ਹੁਣ ਮੈਂ ਇਹਨਾਂ ਨੂੰ ਆਣਾ ਛੱਡ ਕੇ ਆਣਾ ਏ ਇਹਨਾਂ ਦੇ ਉਹਨਾਂ ਦੇ ਅੱਡੇ ਪਰ।
ਜਸਮੀਨ ਝੱਗਾ ਮਾਰ ਕੇ ਕਰ
ਹੂੰ।
ਤੇ ਉੱਥੋਂ ਫਿਰ ਇਹ ਟੋਲ ਪਲਾਜ਼ੇ ਤੋਂ ਬੱਸ ਉੱਥੇ ਤੋਂ ਮਿਲ ਜਾਂਦੀ ਆ ਸਿੱਧੀ ਜੀ। ਉੱਥੋਂ ਫਿਰ ਇਕੱਠੀਆਂ ਬੱਸ ਚੜ ਜਾਂਦੀਆਂ ਇਹ। ਅੱਧੀ ਰਾਤ ਫਿਰ ਉੱਥੇ ਕਮਰਾ ਕੁਮਰਾ ਮਿਲ ਜਾਂਦਾ ਕਿ?
ਹੂੰ ਕਮਰਾ ਬੁੱਕ ਕਰ ਲੈਂਦੇ ਅਸੀਂ ਜਾਂਦੇ ਸਾਰੇ ਫੋਨ ਕਰ ਦੇਣ ਉਹਨਾਂ ਨੂੰ।
ਅੱਛਾ।
ਦੇ ਆ ਉਹਨਾਂ ਨੂੰ ਨੰਬਰ ਹਾਂ
ਨੰਬਰ ਹੈਗਾ ਉਹਦਾ ਹੈ।
ਅੱਛਾ ਨੰਬਰ ਹੈਗਾ।
ਦੇ ਬਾਈ ਨੰਬਰ।
ਠੀਕ ਹੈ।
ਚਲੋ ਠੀਕ ਆ ਵਧੀਆ।
ਜਦੇ ਫੋਨ ਕਰ ਦਿੰਦੇ ਉਹਨਾਂ ਨੂੰ ਕਮਰਾ
ਹਾਂ।
ਕਮਰਾ ਮਿਲ ਜਾਂਦਾ।
ਜਦੇ ਬੁੱਕ ਕਰ ਦਿੰਦੇ ਆ ਉਹ।
ਅੱਛਾ ਇਹ ਗੁਰਦੁਆਰੇ ਦੀ ਉਹਦੇ ਵਿੱਚ ਹੀ ਆ?
ਹਾਂ ਗੁਰਦੁਆਰੇ ਦੇ ਨਾਲ ਨਹੀਂ ਗੁਰਦੁਆਰੇ ਤਾਂ ਮਿਲਦਾ ਨੀ ਇਹ ਹੋਟਲ ਆ।
ਦਿਖਾਇਓ ਸਰਾਂ ਏ।
ਅੱਛਾ ਹੋਟਲ 'ਚ ਕਰਦੇ।
ਠੀਕ ਆ ਠੀਕ ਆ ਠੀਕ
ਹਾਂ ਹੋਟਲ ਵੀ ਨੀ ਹੈਗਾ ਜਾਨੀ ਕਿ ਉਹਨਾਂ ਦਾ ਆਪਣਾ ਘਰ ਆ ਉੱਪਰ ਉਹ ਆਪ ਰਹਿੰਦੇ ਨੀਚੇ ਉਹਨਾਂ ਦੇ ਉਹ ਆ ਕਿਰਾਏ ਕਣੇ ਮਤਲਬ ਕਿ ਕਮਰੇ ਦਿੰਦੇ ਆ ਉਹਦੇ ਪਰ।
ਅੱਛਾ ਅੱਛਾ ਅੱਛਾ।
ਠੀਕ ਆ ਠੀਕ ਆ।
ਹੋਟਲ 'ਚ ਵੀ ਨੀ ਅਸੀਂ ਰਹਿੰਦੇ ਉੱਥੇ ਹੀ ਆ ਬਸ ਮਤਲਬ ਕਿ ਪਰਿਵਾਰ ਆ ਉਹ ਇੱਕ ਉੱਪਰ ਰਹਿੰਦਾ ਨੀਚੇ ਉਹਨਾਂ ਨੇ ਕਮਰੇ ਕਿਰਾਏ ਪਰ ਦਏ ਵੀ ਆ।
ਅੱਛਾ। ਅੱਛਾ ਅੱਛਾ ਅੱਛਾ।
ਬਸ ਇਹਨਾਂ ਨੂੰ ਫੋਨ ਕਰ ਦਿੰਦੇ ਆ ਜਦੇ ਕ ਰੱਖ ਦਿੰਦੇ ਕਮਰਾ।
ਠੀਕ ਹੈ।
ਜਿੱਥੇ ਆਪਾਂ ਰਹੇ ਤੇ ਪਹਿਲਾਂ ਉਹੀ।
ਹਾਂ ਹਾਂ ਉੱਥੇ ਉੱਥੇ ਹੀ ਜਾਂਦੇ ਅਸੀਂ ਹਰ ਮਹੀਨੇ।
ਤੇ ਪ੍ਰਾਹੁਣਾ ਸਾਹਿਬ ਦਾ ਫੋਨ ਵੀ ਆ ਗਿਆ।
ਅੱਛਾ।
ਹੈਲੋ। ਹੈਲੋ। ਹਾਂਜੀ ਜੀ ਸਤਿ ਸ਼੍ਰੀ ਅਕਾਲ ਜੀ। ਮੈਂ ਹੀ ਲੱਗਿਆ ਜੀ ਆਉਣ ਛੱਡਣ। ਬਸ ਤੁਰਨ ਲੱਗੇ ਘਰ ਤੇ। ਤੁਸੀਂ ਤੁਰ ਪਏ ਘਰ ਤੇ?
ਬਸ ਚਲੋ ਚਲੋ ਆ ਗਏ ਅਸੀਂ ਮਗਰੇ ਤੁਹਾਡੇ। ਠੀਕ ਹੈ ਜੀ। ਅੱਛਾ ਰੈਲ ਮਾਜਰੇ ਜਾ ਰਹੇ ਘਰ ਨੂੰ।
ਹਲੇ ਘਰ ਨੂੰ ਜਾਣਾ।
ਠੀਕ ਆ ਠੀਕ ਆ ਠੀਕ ਆ ਚਲੋ ਆ ਗਏ ਫਿਰ ਤਾਂ ਅਸੀਂ ਕੋਈ ਨਾ। ਠੀਕ ਆ ਠੀਕ ਆ ਜੀ।
ਹਮ, ਸਾਢੇ ਤਿੰਨ ਵਜੇ ਬੱਸ ਫੜਨੀ ਆ।
ਸਾਢੇ ਤਿੰਨ ਵਜੇ ਬੱਸ ਆਉਣੀ ਆ ਤਿੰਨ ਵੱਜ ਕੇ ਅੱਠ ਮਿੰਟ ਹੋ ਗਏ ਜੀ।
ਹੂੰ।
ਹਜੇ ਪ੍ਰਾਹੁਣਾ ਸਾਹਿਬ ਕਹਿੰਦੇ ਮੈਂ ਰੈਲ ਮਾਜਰੇ ਜਾ ਰਿਹਾ ਘਰ ਨੂੰ।
ਆਏ ਨਾ ਪੰਜ ਘੰਟੇ ਲੱਗ ਜਾਂਦੇ ਬੱਸ ਵਿੱਚ ਵੀ।
ਫਿਰ ਐ ਮਜੇ ਉਹਨੇ ਜਦੇ ਲੈ ਆਉਣਾ ਮੋੜ ਕੇ ਮੋੜ ਪਣਾ
ਹੈਂ?
ਪੰਜ ਘੰਟੇ ਲੱਗ ਜਾਂਦੇ ਬੱਸ 'ਚ।
ਫਿਰ ਤੁਹਾਨੂੰ ਸਾਢੇ ਤਿੰਨ ਵਾਲੀ ਤਾਂ ਬੱਸ ਫੜੇ ਨਹੀਂ ਹੋਣੀ ਦੀਦੀ।
ਚੱਲ ਉੱਥੇ ਤਾਂ ਆਈ ਜਾਂਦੀਆਂ।
ਨਾ ਨਾ ਆਈ ਜਾਂਦੀ ਆ ਬੱਸ।
ਉੱਥੇ ਤਾਂ ਆਈ ਜਾਂਦੀ ਆ।
ਅੱਛਾ ਉਹ ਤਾਂ ਆਈ ਜਾਂਦੀ ਆ।
ਉੱਥੇ ਦਾ ਵਾਧੂ ਬੱਸਾਂ ਕਿਉਂਕਿ ਸਾਰੀਆਂ ਬੱਸਾਂ ਟੋਲ ਪਲਾਜ਼ੇ ਦੇ ਉੱਪਰ ਨੂੰ ਇਹ ਹੋ ਕੇ ਨਿਕਲਣੀਆਂ।
ਉਹ ਮੇਨ ਟੋਲ ਪਲਾਜ਼ਾ ਉੱਥੇ ਹੀ ਜਾਂਦੀ ਆ
ਹਾਂ ਹਾਂ ਫੇਰ ਠੀਕ
ਹਾਂ ਉੱਥੇ
ਸਾਰੀਆਂ ਉੱਥੇ ਹੀ ਜਾਂਦੀਆਂ।
ਆ ਮੈਂ ਕਿਤੇ ਉਹੀ ਫੜਨੀ ਆ ਬੱਸ ਤਾਂ।
ਦਾ ਪੰਜ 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 ਦਸ ਦਸ ਮਿੰਟ ਬਾਅਦ ਬੱਸ ਜਾਣੀ ਆਏ ਸਾਢੇ ਤਿੰਨ ਵਜੇ ਵਾਲੀ ਕੋਈ ਉਹ ਆ ਵੀ ਮਤਲਬ ਸਿੱਧੀ ਜਾਂਦੀ ਜਿਹੜੀ।
ਅੰਮ੍ਰਿਤਸਰ ਸਿੱਧੀ ਗੁਰਦੁਆਰੇ ਉੱਥੇ ਉਹਦੇ ਪਰ ਤਾਰ ਦਿੰਦੇ ਉੱਥੇ ਤੇ ਫਿਰ ਆਟੋ ਚੱਲ ਜਾਂਦੇ ਆ।
ਅੱਛਾ।
ਸਾਢੇ ਤਿੰਨ ਵਾਲੀ ਬੱਸ ਨਹੀਂ ਉਹ ਕਹਿੰਦੀ ਬੱਸਾਂ ਵੀ ਸਾਢੇ ਤਿੰਨ ਵਜੇ ਜਾਣਾ ਚੜਨਾ ਅੱਜ ਮਿਲ ਗਈ ਬੱਸ।
ਹਾਂ ਨਹੀਂ
ਹੂੰ।
ਪੰਜ ਸੱਤ ਮਿੰਟ।
ਆਏ ਤਾਂ ਵੱਧ ਹੁੰਦੇ ਜਾਣੀ ਕਿ ਆਏ ਆ ਵੀ ਰਾਤ ਨੂੰ ਟਾਈਮ ਜ਼ਿਆਦਾ ਹੋ ਜਾਣਾ ਨਾ ਫਿਰ ਨੌ ਵੱਜ ਜਾਂਦੇ ਸਾਨੂੰ।
ਤਾਂ ਕਹਿ ਦਿੰਦੇ ਆ ਇਹ ਵੀ ਟਾਈਮ ਨਾਲ ਪਹੁੰਚ ਹੋ ਜਾਂਦਾ ਵੀ
ਵੀ ਸਾਢੇ ਤਿੰਨ
ਹੂੰ।
ਜੇ ਸਾਢੇ ਤਿੰਨ ਵਾਲੀ ਬੱਸ ਜਾਂਦੇ
ਵਜੇ ਤੋਂ ਉੱਪਰ ਤੇ
ਆਹੋ ਆਹੋ।
ਆ।
ਫਿਰ ਅੱਠ ਕੁ ਵਜੇ ਪਹੁੰਚ ਜਾਂਦੇ ਅੱਠ ਸਵਾ ਕੁ ਅੱਠ ਵੱਜਦੇ ਨੂੰ।
ਹੂੰ।
ਹੂੰ।
ਜੇ ਜਿੰਨੀ ਲੇਟ ਕਰੂੰਗੇ।
ਫਿਰ ਮੱਥਾ ਮਤਲਬ ਜਦ ਹੁਣ ਉੱਥੇ ਪਹੁੰਚ ਗਏ ਰੂਮ ਲੈ ਲਿਆ ਹਨਾ ਤੇ ਹੁਣ ਪਹਿ- ਪਹਿਲੀ ਗੱਲ ਆਪਾਂ ਜਾਣਾ ਕਿਹਨੇ ਕਿਹਨੇ ਆ?
ਹਾਂ ਫਿਰ ਮੈਂ ਨਿੱਕਾ ਦੀਦੀ ਯਾਰ ਬਿੰਨੂ ਬਸ।
ਅੱਛਾ।
ਤਿੰਨੇ ਜਣੇ
ਭਾਜੀ ਨੇ ਨੀ ਜਾਣਾ ਭਾਜੀ ਕਹਿੰਦੇ ਸੀ।
ਤੇ
ਨਹੀਂ ਉਹ ਅਗਲੀ ਵਾਰੀ ਜਾਊਂਗੇ।
ਨਾ ਪਹਿਲਾਂ ਜਾਏ ਆ ਉਹ ਛੁੱਟੀਆਂ 'ਚ।
ਅੱਛਾ ਅਗਲੀ ਵਾਰ ਜਾਉਂਗੇ ਉਹ।
ਠੀਕ ਹੈ ਤੇ ਆਪਣਾ
ਉਹ ਗਾਂ ਜਾਊਗਾ।
ਹੂੰ।
ਅਗਲੀ ਵਾਰੀ ਰੇਸ਼ਮੀ ਬੀਜਣ ਜਾਣਾ।
ਮੰਨ ਲਓ ਹੁਣ ਉੱਥੇ ਰੂਮ ਲੈ ਲਿਆ ਆਪਾਂ ਨੇ।
ਹੂੰ।
ਰੂਮ ਲੈ ਕੇ ਫਿਰ ਰਾਤ ਨੂੰ ਕਿੰਨੇ ਵਜੇ ਉੱਠਣਾ ਮਤਲਬ?
ਢਾਈ ਵਜੇ ਢਾਈ ਵਜੇ ਅਸੀਂ ਉੱਥੇ ਹੁੰਦੇ ਆ ਦਰਬਾਰ ਸਾਹਿਬ।
ਪਹਿਲਾਂ ਉੱਠਦੇ ਹੋਣੇ।
ਹਾਂ ਦੋ ਕੁ ਵਜੇ ਉੱਠ ਜਾਂਦੇ ਆ
ਦੋ ਵਜੇ ਉੱਠ
ਦੋ
ਫਿਰ ਜਦ ਆਪਣਾ ਇਸ਼ਨਾਨ ਕਰਕੇ
ਖੜਦੇ।
ਹਾਂ।
ਉੱਥੇ ਵੀ ਕਰ ਨਹਾ ਲੈਣਾ ਆਪਣਾ ਜਾ ਕੇ ਦਰਬਾਰ ਸਾਹਿਬ ਚ ਵੀ ਨਹਾਉਣਾ ਫਿਰ ਇਸ਼ਨਾਨ ਕਰਨਾ ਉਹ ਤੋਂ ਬਾਅਦ ਲਾਈਨਾਂ ਚ
ਹਾਂ।
ਪਾਲਕੀ ਸਾਹਿਬ ਆਉਂਦੀ ਨਾ ਉੱਥੇ।
ਲੱਗਦੇ ਫਿਰ ਚਾਰ ਵਜੇ ਉਹ ਹੁੰਦਾ ਨਾ ਫਿਰ।
ਹੂੰ।
ਪ੍ਰਕਾਸ਼ ਚਾਰ ਵਜੇ ਹੁੰਦਾ।
ਹਾਂ ਚਾਰ ਵਜੇ ਹੋਣਾ ਉਹ।
ਠੀਕ ਆ। ਉੱਥੇ ਤਾਂ ਮੈਂ ਕਹਿੰਦਾ ਰਾਤ ਨੂੰ ਲੋਕ ਇੱਕ ਇੱਕ ਦੋ ਦੋ ਵਜੇ ਲੱਗ ਜਾਂਦੇ ਹੋਣੇ ਲਾਈਨਾਂ।
ਲੈ ਅੱਛਾ ਬਹੁਤ ਅਸੀਂ ਢਾਈ ਵਜੇ ਤੱਕ ਸਮਝੋ ਜੇ ਤਿੰਨ ਵਜੇ ਵੀ ਅਸੀਂ ਚੱਲ ਜਾਈਏ ਉੱਥੇ ਲਾਈਨਾਂ 'ਚ ਲੱਗਣੇ ਨੂੰ
ਸਾਰੀ ਰਾਤ ਘੁੰਮੀ ਜਾਂਦੀ ਦੁਨੀਆ।
ਹੂੰ।
ਤਾਂ ਵੀ ਪਿੱਛੇ ਤੱਕ ਲਾਈਨਾਂ ਹੁੰਦੀਆਂ।
ਇੱਕ ਦੋ ਵਜੇ ਲੋਕ ਦਰਬਾਰ ਸਾਹਿਬ ਮੂਹਰੇ ਬੈਠਣਾ ਸ਼ੁਰੂ ਕਰ ਦਿੰਦੇ ਆ।
ਦਰਬਾਰ ਸਾਹਿਬ ਦੇ ਮੂਹਰੇ ਬੈਠ ਜਾਂਦੇ
ਹਾਂ।
ਜਿਹੜਾ ਉਹ ਮੇਨ ਦਰਵਾਜ਼ਾ ਹੈ ਆਹ ਗੱਲ ਹੈ।
ਮੂਹਰੇ ਬਹਿ ਜਾਂਦੇ ਜਾ ਕੇ।
ਬਾਈ।
ਫਿਰ ਆਏ ਨਾ ਚਲੋ ਫਿਰ ਵੀ ਠੀਕ ਹੈ ਸੋਹਣਾ ਮੱਥਾ ਟੇਕ ਹੋ ਜਾਂਦਾ ਆਰਾਮ ਤੇ ਬਹੁਤਾ ਗਰਮੀ ਚ ਨੀ
ਹੂੰ।
ਨਹੀਂ ਜੀ ਪੂਰਨਮਾਸ਼ੀ ਨੂੰ ਪਤਾ ਕਿੰਨੇ ਸੰਗਤ ਦਾ ਇਕੱਠ ਹੁੰਦਾ।
ਖੜ ਹੁੰਦਾ। ਬਹੁਤ ਬਹੁਤ
ਹੂੰ।
ਬਹੁਤ ਹੁੰਦਾ ਹੈ ਪੰਜ ਛੇ ਤਾਂ ਅਰਦਾਸਾਂ ਹੀ ਹੁੰਦੀਆਂ ਪਹਿਲਾਂ
ਇਕੱਠ ਹੁੰਦਾ।
ਹੂੰ।
ਆਹ ਗੱਲ ਹੈ।
ਪੂਰਨਮਾਸੀ ਨੂੰ ਤਾਂ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ ਬਹੁਤ ਜ਼ਿਆਦਾ ਭੀੜ ਹੁੰਦੀ।
ਬਹੁਤ ਬਾਈ। ਮਾਨਤਾ ਬਹੁਤ ਇਕੱਠ ਹੁੰਦਾ।
ਮੱਸਿਆ ਨੂੰ ਹੁੰਦੀ ਹੈ ਮੱਸਿਆ ਹੈ ਕੱਲ ਕੱਲ ਨੂੰ ਹਾਂ।
ਮੱਸਿਆ ਨੂੰ ਹਾਂ ਸੌਰੀ ਪੂਰਨਮਾਸ਼ੀ ਕਹਿ ਗਈ ਮੱਸਿਆ ਨੂੰ ਮੱਸਿਆ ਨੂੰ
ਮੱਸਿਆ ਕੱਲ ਮੱਸਿਆ ਏ।
ਹਾਂ ਮੱਸਿਆ ਦੀ ਹੈ।
ਹਾਂ।
ਠੀਕ ਆ ਠੀਕ ਆ। ਚੱਲ ਭਾਈ ਭਾਗਾਂ ਵਾਲੇ ਆ ਇਹ ਜਿਹੜੇ ਜਾ ਜਾਂਦੇ ਹਰੇਕ ਮੱਸਿਆ ਨੂੰ ਹਨਾ। ਸਾਡੇ ਵਰਗਿਆਂ ਦਾ ਤਾਂ ਇੱਥੇ ਕੰਮੇ ਨਹੀਂ ਨਿਬੜਦੇ।
ਆ ਹਾੜੀ ਸੋਹਣੀ ਜਾਣ।
ਕੋਈ ਨਹੀਂ।
ਚੱਲ ਮੰਮੀ ਆਇਆ ਤਾਂ ਤੂੰ ਵੀ ਭਾਈ ਜਾਇਆ ਇੱਕ ਦੋ ਵਾਰ।
ਮੈਂ ਤਾਂ ਜਾਈ ਮੱਥਾ ਮੇ ਤੈਨੂੰ ਟੇਕ ਹੋਇਆ।
ਹਾਂ।
ਨਹੀਂ ਜ਼ਿਆਦਾ ਪਹਿਲਾਂ ਮੰਮੀ ਨੂੰ ਲੈ ਗਈ ਤੀ ਜਦ ਮੈਂ ਹੀ ਜਦ ਵੀ ਮੈਂ ਹੀ ਲੈ ਗਈ ਤੀ ਮੇਰਾ ਮੱਥਾ ਟਕਾਇਆ ਤਾਂ ਪਾਪਾ ਜੀ ਨੂੰ ਮੈਂ ਹੀ ਲੈ ਗਈ।
ਨੂਰ।
ਹੂੰ।
ਦੀਦੀ ਨੂੰ ਲਵਪ੍ਰੀਤ ਦੀਦੀ ਨੂੰ ਵੀ।
ਤੇ ਮੰਮੀ ਨੂੰ ਵੀ ਹਾਂ ਲਵਪ੍ਰੀਤ ਨੂੰ ਵੀ ਆ ਤਾਂ ਹੁਣ ਵੀ
ਜਿਹੜੀ ਮੇਨ ਗੁਰਦੁਆਰੇ ਉਹਨਾਂ
ਸ਼ੁਰੂਆਤ ਕਰੀ ਤੀ ਮੈਂ।
ਨਹੀਂ ਆ ਤਾਂ ਹੁਣ ਵੀ।
ਸ਼ੁਰੂਆਤ ਕਰੀ ਤੀ ਮੈਂ ਸਭ ਨਾਲੋਂ ਪਹਿਲਾਂ ਗਈ ਤੀ ਮੈਂ ਵਿੱਕੀ ਚਾਚੇ ਰਾਈ ਨਿੱਕਾ ਦੀਦੀ ਹੁਣੀ ਸਾਰੇ ਗਏ ਤੇ ਅਸੀਂ ਇਕੱਠੇ ਹੋ ਕੇ।
ਨਹੀਂ ਅਸੀਂ ਹਰ ਸਾਲ ਜਾਂਦੇ ਆ।
ਪਤਾ
ਨਹੀਂ ਆਹੋ ਮੈਂ ਤਾਂ ਹੁਣ ਦੀ ਗੱਲ ਕਰਦੀ ਆ ਮੈਂ ਮੱਸਿਆ
ਹਰ ਸਾਲ ਹਾਂ।
ਪਤਾ ਕਿਆ ਗੱਲ ਆ ਆਪਾਂ ਬਹੁਤ ਭਾਗਾਂ ਵਾਲੇ ਆ ਭਾਈ ਅਸੀਂ
ਦੀ ਨਹੀਂ ਮੱਸਿਆ ਦੀ ਹੂੰ।
ਹਾਂ।
ਜਿਹੜੇ ਇੰਨੇ ਨੇੜੇ ਬੈਠੇ ਆ ਹਨਾ। ਸਾਤੇ ਆਪਾਂ ਅੱਗਿਆਂ ਤੇ ਨੇੜੇ ਹੋ ਕੇ ਵੀ ਚਲੋ ਜਲਦੀ ਗੇੜਾ ਨਹੀਂ ਮੱਥਾ ਨਹੀਂ ਟੇਕਣ ਜਾ ਹੁੰਦਾ ਪਰ ਦੁਨੀਆ ਤਰਸਦੀ ਆ ਹਰਮੰਦਰ ਸਾਹਿਬ ਨੂੰ। ਇੱਕ ਅਸੀਂ ਨਹੀਂ ਹੋਰ ਧਰਮਾਂ ਦੇ ਵੀ ਜਦ ਅਸੀਂ ਪਾਲਮ
ਹੂੰ
ਸਹੀ ਗੱਲ ਆ।
ਜਦ ਅਸੀਂ ਪਾਲਮਪੁਰ ਗਏ ਵੀ ਤੇ ਨਾ ਮੰਮੀ ਉੱਥੇ ਸਾਨੂੰ ਬੰਦੇ ਟੱਕਰੇ ਤੇ ਗੁਜਰਾਤ ਦੇ ਤੇ
ਹੂੰ
ਹੂੰ।
ਹਨਾ। ਉਹ ਬੰਦੇ ਜਾਣੀ ਉਮਰ ਤਾਂ ਉਹਨਾਂ ਦੀ ਹੈਗੀ ਤੀ ਘੱਟੋ ਘੱਟ 60 60 ਸਾਲ ਹੋਣੀ ਪਰ ਘੁੰਮਣ ਦੇ ਸ਼ੌਕੀਨ ਤੇ ਉਹ।
ਹੂੰ ਅੱਛਾ।
ਪਾਲਮਪੁਰ ਨਹੀਂ ਸੀ ਗਏ ਕੁੱਲੂ ਮਨਾਲੀ ਉੱਥੇ ਮਿਲੇ ਸੀ ਉਹ।
ਹਾਂ ਕੁੱਲੂ ਮਨਾਲੀ ਮਿਲੇ ਤੇ ਉਹ।
ਹੂੰ
ਤੇ ਉਹ ਦੇਖ ਲਓ ਤੁਸੀਂ ਉਹ ਬੰਦੇ ਗੁਜਰਾਤ ਵੱਲ ਦੇ ਤੇ ਹਿੰਦੂ ਫੈਮਿਲੀ ਦੇ ਬਿਲੋਂਗ ਕਰਦੇ ਤੇ।
ਹੂੰ
ਉਹ ਕਹਿੰਦੇ ਵੀ ਅਸੀਂ ਮਤਲਬ ਆ ਕੇ ਗਏ ਤੇ ਕਹਿੰਦੇ ਅਸੀਂ ਮੱਥਾ ਟੇਕ ਕੇ ਗਏ ਤੇ ਹਰਿਮੰਦਰ ਸਾਹਿਬ।
ਹੂੰ
ਵੀ ਕਹਿੰਦੇ ਉੱਥੇ ਤਾਂ ਬਹੁਤ ਲੰਗਰ ਚੱਲਦਾ ਯਾਰ ਏਦਾਂ ਕਹਿੰਦਾ ਬਾਈ ਕਹਿੰਦਾ ਤੁਹਾਡੀ ਤੁਹਾਡਾ ਕਹਿੰਦਾ ਧਰਮ ਕਹਿੰਦਾ ਜਾਣੀ ਖਲਾਣ ਪਲਾਣ ਚ ਬਹੁਤ ਉਹ ਆ ਕਹਿੰਦਾ ਵੀ ਮਤਲਬ ਲੰਗਰ ਲੰਗਰ ਖੁੱਲਾ ਚੱਲਦਾ ਤਾਂ
ਹੂੰ
ਨਾਲੇ ਦੀਦੀ ਏਜਡ
ਹਾਂ।
ਉੱਥੇ।
ਸੀਗੇ ਉਹ ਉਮਰ ਬਹੁਤ ਹੋਈ ਵੀ ਤੀ ਫੇਰ ਵੀ ਕਹਿੰਦੇ
ਹੂੰ।
ਤੇ
ਨਾ ਕੋਈ ਨਹੀਂ ਸੀ ਚਲੀ ਜਾਣਾ।
ਹਾਂ।
ਕੋਈ ਨਹੀਂ ਕਹਿੰਦੇ ਮੈਂ ਕਿਹਾ ਤੁਹਾਡੇ ਲੱਤਾਂ ਬਾਹਾਂ ਨੀ ਇਹ ਤੇ ਹੋ ਹੀ ਜਾਤੇ ਹੈ ਇਹ ਤਾਂ ਹੋ ਹੀ ਹੋ ਜਾਤੇ ਹੈ।
ਹਿੰਦੀ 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 ਬੋਲਦੇ ਤੇ ਉਹ
ਹਾਂ ਇਹ ਤਾਂ ਹੋ ਹੀ ਹੋ ਜਾਂਦੇ
ਨਾਲੇ ਦੇਖਦੇ ਵੀ ਐ ਵੀ ਜਿਹੜੇ ਮਰਜ਼ੀ ਗੁਰਦੁਆਰੇ ਚੱਲ ਜਾ ਲੰਗਰ ਹਰੇਕ ਗੁਰਦੁਆਰੇ ਚ ਲੰਗਰ
ਤੇ ਹਾਂ।
ਨਹੀਂ ਅਸੀਂ ਵੀ ਪੱਕਾ ਉਹ ਕਰਿਆ ਵਾ ਚਾਹੇ ਕਿਤੇ ਜਾ ਹੋਵੇ ਜੂਨ ਦੀ
ਪ੍ਰਸ਼ਾਦਾ ਹੈ।
ਹੂੰ ਹੂੰ
ਛੁੱਟੀਆਂ ਚਾਹੇ ਨਾ ਪਰ ਅਸੀਂ ਦਰਬਾਰ ਸਾਹਿਬ ਮੱਥਾ ਜ਼ਰੂਰ ਟੇਕਣਾ ਹਰ ਸਾਲ।
ਹੂੰ ਨਾ ਨਾ ਠੀਕ ਹੈ ਬਿਲਕੁਲ।
ਆਪਣਾ ਕਿਤੇ ਹੋਰ ਰਿਸ਼ਤੇ ਕਿਤੇ ਘੁੰਮ ਹੋਵੇ ਨਾ ਘੁੰਮ ਹੋਵੇ ਪਰ
ਹੂੰ
ਹੂੰ।
ਦਰਬਾਰ ਸਾਹਿਬ ਆਪਣੇ ਬੱਚਿਆਂ ਨੂੰ ਲੈ ਕੇ ਅਸੀਂ ਜਾਣਾ ਹੀ ਜਾਣਾ।
ਜਾਣਾ ਹੀ ਜਾਣਾ ਜ਼ਰੂਰੀ ਹੈ।
ਹੂੰ।
ਹੁਣ ਆਪਾਂ ਹਜੂਰ ਸਾਹਿਬ ਦਾ ਵੀ ਬਣਾਉਂਗੇ।
ਹਾਂ ਉਹ ਵੀ ਦੇਖੂਗੇ।
ਹਜੂਰ ਸਾਹਿਬ ਦਾ ਮੇਰਾ ਬਹੁਤ ਆ ਵੀ ਇਹ ਨਾ ਇਹ ਮੱਥਾ ਟੇਕਣ ਰਵਿੰਦਰ ਹਜੂਰ ਸਾਹਿਬ।
ਚਲੋ ਮਾਲਕ ਪਹਿਲਾਂ ਕਿਰਪਾ ਕਰ ਦੇਵੇ ਭਾਈ ਜੋ ਵੀ ਜੀ ਘਰ ਵਿੱਚ ਆਉਣ ਵਾਲਾ ਏ ਉਹ ਸੁੱਖੀ ਸਾਂਦੀ ਆ ਜਾਵੇ ਹੈਨਾ।
ਹੂੰ।
ਸੁੱਖ ਸੁੱਖ ਨਾਲ ਆ ਜਾਵੇ ਭਾਈ।
ਤੇ ਭਾਈ ਆਪਣਾ ਸਾਰਾ ਪਰਿਵਾਰ ਫਿਰ ਕਿਤੇ ਮਾਲਕ ਨੇ ਕਿਰਪਾ ਕਰਨੀ ਆ ਜਦੋਂ ਚਲੋ ਜੋ ਵੀ ਠੀਕ ਹੋ ਗਿਆ ਸਾਰਾ ਕੁਝ ਫੇਰ ਕਿਤੇ ਬਣਾਵਾਂਗੇ ਟੂਰ ਹਨਾ। ਫੇਰ ਇਕੱਠੇ ਹੋ ਕੇ
ਹੂੰ
ਜਾਵਾਂਗੇ।
ਜਾਵਾਂਗੇ ਹਜੂਰ ਸਾਹਿਬ ਵੀ ਮੱਥਾ ਟੇਕਣਾ ਦਰਸ਼ਨ ਕਰਨੇ ਆ। ਇਹ ਵੀ ਦਿਲ ਦੀ ਇੱਛਾ ਹੈ ਕਿਉਂਕਿ ਸਾਡੇ ਉਰੇ ਪਿੰਡ ਤੇ ਜਾਂਦੇ ਤਾਂ ਹੁੰਦੇ ਆ।
ਹੂੰ।
ਟ੍ਰੇਨ ਵਿੱਚ ਬੁਕਿੰਗ ਕਰਾਈ ਵੀ ਹੁੰਦੀ ਇੱਕ ਡੱਬਾ ਪੂਰਾ ਹੀ।
ਹੂੰ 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 ਹੂੰ।
ਪਰ ਉੱਥੇ ਫਿਰ ਇਦਾਂ ਵੀ ਦਿਨ ਬਹੁਤ ਲੱਗ ਜਾਂਦੇ ਆ।
ਹੂੰ
ਹੁਣ ਘੱਟੋ ਘੱਟ 10 12 ਦਿਨ ਤਾਂ ਮੰਮੀ ਲੱਗੇ ਜਾਂਦੇ।
ਹਾਂ ਦਸ ਦਿਨ ਲੱਗ ਜਾਂਦੇ।
ਅੱਠ ਦਿਨ ਲੱਗ ਜਾਂਦੇ ਅੱਠ ਦਿਨ ਪਾਪਾ ਜੀ ਅੱਠਵੇਂ ਦਿਨ ਆਏ ਤੇ।
8-9 ਦਿਨ ਲੱਗ ਜਾਂਦੇ। ਤੇ ਦੇਖੂੰਗਾ ਸ਼ਾਇਦ ਐਤਕੀ ਅਗਲੀ ਵਾਰ ਮੈਂ ਸ਼ਾਇਦ ਕਰਾਂਗੇ ਪਲਾਨ ਚਲੋ ਜੀ ਜਾ ਜਾ ਹੋ ਗਿਆ।
ਹੂੰ
ਤੇ
ਨਾਨੀ ਨਹੀਂ ਛੱਡਦੀ ਨਾਨੀ ਦੀ ਉਮਰ ਦੇਖ ਲਓ ਕਿੰਨੀ ਹੋ ਗਈ।
ਹਾਂ।
ਹਜ਼ੂਰ ਸਾਹਿਬ
10 ਵਾਰ ਨਾਨੀ ਜਾਂਦੀ 10 ਵਾਰ ਜਾਇਆ ਹੀ ਨਾਨੀ ਹਲੇ ਵੀ ਕਹਿੰਦੀ ਜਾਣਾ ਹਾਂ।
ਹਜ਼ੂਰ
ਨਹੀਂ ਠੀਕ ਹੈ ਵਧੀਆ।
ਦੇ ਲਾ ਉਹੀ ਕਰਮਾਂ ਹੂੰ।
ਨਾਨੀ ਨੀ ਜਮਾ ਵੀ ਨੀ ਘੋਲ ਕਰਦੀ।
ਹੂੰ।
ਹਲੇ ਵੀ ਕਹਿੰਦੀ ਮੈਂ ਜਾਣਾ ਮੇਰੀ ਚੱਲਦੀ ਐ।
ਚਲੋ ਵਧੀਆ।
ਕਰਮ ਵਾਲੀ ਹੈ ਹਨਾ।
ਹਾਂ।
ਵਧੀਆ ਗੱਲ ਆ ਇਹ ਇਹ ਮਾਲਕ ਦੀ ਉਹ ਕਿਰਪਾ ਹੁੰਦੀ ਆ ਇੰਨੀ ਉਮਰ ਵਿੱਚ ਵੀ ਦੇਖ ਲੈ ਨਾਲੇ ਨੇ।
ਆਏ ਨਾ। ਜਾ ਆਣਾ ਹੋਰ ਸਿਆਣੇ ਨੇ।
ਹਾਂ ਬਹੁਤ ਹੂੰ। ਪਾਪਾ ਜੀ ਵੀ ਜਾਏ ਮੰਮੀ ਤੂੰ ਵੀ ਜਾਏ ਹਨਾ।
ਮੇਰੀ ਮਾਤਾ ਬੜੇ। ਮੈਂ ਤਾਂ ਜਦ ਗਈ ਸੀ ਨਿੱਕੇ ਨਿੱਕੇ ਨਿਆਣੇ ਤੇ ਜਦ।
ਹਾਂ ਪਾਪਾ ਜੀ ਵੀ ਜਾਏ।
ਮੰਮੀ ਕਹਿੰਦੇ ਮੈਂ ਤੇ ਸਵਾਰ ਕੇ ਦਰਸ਼ਨ ਨਹੀਂ ਹੋਏ ਕਰਾਉਣੇ ਮੰਮੀ
ਜਦ ਤੁਸੀਂ ਨੀ ਤੇ
ਦਰਸ਼ਨ ਹੋਏ
ਦੇ
ਜਦ
ਨਹੀਂ
ਤੁਸੀਂ ਨੀ ਤੇ ਜਦ ਦੋ ਜਣੇ
ਹਾਂ।
ਇਹ ਤੋਂ ਇਹ ਤੀ ਤਿੰਨ ਕੁੜੀਆਂ ਤਿੰਨੇ ਤੀਆਂ ਇਹ।
ਤਿੰਨੇ ਜਣੇ ਤੀਆਂ ਅਸੀਂ।
ਅੱਛਾ।
ਉਹ ਛੋਟੀਆਂ ਛੋਟੀਆਂ ਤੀਆਂ ਇਹ।
ਔਰ ਯਾਨੀ ਕਿ ਮੈਨੂੰ ਵੀ ਨੀ ਸੋਝੀ ਹੈਗੀ।
ਇੱਕਣਾ ਸੁੱਖੀ ਆ ਸੁੱਖੀ ਦੇ ਛੋਟੇ ਬਾ ਇੱਕਣਾ ਦੀਆਂ। ਇਹ
ਹੂੰ।
ਮੈਨੂੰ ਵੀ ਨੀ
ਤੇ ਛੋਟੀਆਂ ਰੱਖ
ਮੰਮੀ
ਸੋਝੀ ਵੀ ਮੈਂ ਵੀ
ਤੇ
ਕਹਿੰਦੇ ਜਿਵੇਂ ਸੁੱਖੀ ਐ ਸੁੱਖੀ ਦੇ ਛੋਟੇ।
ਦੇਖੀ।
ਹਾਂ ਛੋਟੀਆਂ ਸੁੱਖੀ ਤੇ ਜਣੀ ਉਹ ਦੋ ਏ।
ਮਨਵੀਰ ਜਿੰਨੀਆਂ ਕੁ ਰੱਖ।
ਵੀ ਤੇ ਇੰਨੀ ਕੁ ਰੱਖ ਲੈ ਬਸ।
ਕਰਾਵਾਂਗੇ ਮੰਮੀ ਨੂੰ ਵੀ ਭਾਈ ਦਰ ਚਲੋ ਅਸੀਂ ਤਾਂ ਕੌਣ ਹੁੰਦੇ ਦਰਸ਼ਨ ਕਰਾਣੇ ਵਾਲੇ ਮਾਲਕ ਨੇ ਹੀ ਕਿਰਪਾ
ਹੋਰ ਜਦ ਗਈ ਤੀ।
ਉਹ ਤਾਂ
ਕਰਨੀ
ਅਰਦਾਸ ਕਰਾਂਗੇ ਬਾਬਿਆਂ ਨੇ ਆਪੇ ਬੁਲਾ ਲੈਣੇ।
ਪਰਮਾਤਮਾ ਨੇ ਬੁਲਾਉਣਾ।
ਤੇ ਕੋਈ
ਅੰਮ੍ਰਿਤਸਰ ਵੀ ਹੁਣ ਮੈਂ ਤੇ ਮੱਥਾ ਟੇਕੇ ਨਹੀਂ ਹੋਇਆ।
ਹੂੰ
ਹੂੰ।
ਇਹਨਾਂ ਨੂੰ ਟਕਾ ਤਾ ਮੈਂ ਭਾਈ ਤੁਸੀਂ ਖੜ ਜਾਓ ਉਹ ਤਾਂ ਕਹੀ ਵੀ ਤਲ ਤੱਲੀਏ। ਅਜੇ ਮੈਂ ਲਾਈਨ 'ਚ ਲੱਗੀ
ਹਾਂ
ਨੂਰ?
ਵੀ ਨਾ ਨੂਰ।
ਨੂਰ।
ਹਾਂ।
ਹਜੇ ਲਾਈਨ 'ਚ ਲੱਗਣਾ ਤਾਂ ਮੈਂ ਇਹ ਨਿਸ਼ਾਨ ਸਾਹਿਬ ਦੇ ਕੋਲੇ ਤੀ। ਲਾਈਨ ਦੇਖੀ ਮੈਂ ਕਿਹਾ ਲਾਈਨ 'ਚ ਵੜਦੀ ਆ।
ਹੂੰ। ਹੂੰ।
ਤਲ ਤੱਲੀਏ ਤਲ ਤੱਲੀਏ ਮੈਨੂੰ ਹੇਠਾਂ ਤਾਰ ਦੇ ਮੈਂ ਕਿਹਾ ਵੀ ਇਹਨਾਂ ਨੀ ਮੈਨੂੰ ਮੱਥਾ ਟੇਕਣ ਦੇਣਾ। ਮੈਂ ਤਾਂ ਲੈ ਕੇ ਨਾ ਉਹਨੂੰ ਬਾਹਰ ਬੈਠ ਗਈ।
ਹਾਂ। ਹੂੰ।
ਨਹੀਂ ਐ ਤਾਂ
ਹੂੰ।
ਉਹਦੇ।
ਲਾਪਰੀ ਤੇ ਜਦ ਵੀ ਜਾਏ ਦੀ ਆਪਣੀ ਚਾਚੀ ਦੇ ਨਾਲ ਜਦ ਵੀ ਮੱਥਾ ਨੀ ਪਰ ਕਹਿੰਦੀ ਦੀਦੀ ਟੇਕ ਹੋਇਆ ਸਾਤੇ
ਹੂੰ ਤੇ ਮੱਥਾ ਨਹੀਂ
ਹੂੰ।
ਜਦ ਵੀ ਅੱਕਣੇ ਆ ਗਏ ਤੇ।
ਟੇਕ ਹੁੰਦਾ ਨਿਆਣੇ ਗੱਲ ਆਇਆ ਨਾ ਨਿਆਣੇ ਨੀਂਦਰ ਬੈਠਦਾ ਨਹੀਂ ਫਿਰ ਸੁੱਤੀ ਪਈ ਰਹੀ ਨਾ ਸ਼ੁਕਰ।
ਖੜਦੇ ਨੀ ਬਈ ਨਿਆਣੇ ਦਾ ਬਹੁਤ ਬੁਰਾ ਹਾਲ ਆ ਉਹ ਤਾਂ ਇੰਨਾ ਸ਼ੁਕਰ ਲਾਗ ਲਈ ਲੈਣ ਚ ਨੂੰ ਕੱਢੀ ਜਾਂਦੇ ਆ ਉਹ ਨਹੀਂ ਬਹੁਤ ਬੁਰਾ ਹਾਲ ਆ ਨਿਆਣੇ
ਫਿਰ ਸੁੱਤੀ।
ਸਿੰਗਲ ਲਾਈਨ ਚ ਜਾਣ ਦਾ ਫਾਇਦਾ ਹੈ ਜੀ।
ਦਾ। ਹੂੰ।
ਹਾਂ ਸੁੱਤੀ ਪਈ ਰਹੀ। ਦੋ ਘੰਟੇ ਦੋ ਤਿੰਨ ਘੰਟੇ ਸੁੱਤੀ ਪਈ ਰਹੀ।
ਨਹੀਂ ਆਏ ਉਹ ਰੋਕਦੇ ਵੀ ਨਹੀਂ ਹੈ ਜੇ ਕਹਿ ਦੋ ਨਾ ਵੀ ਹਾਂਜੀ ਨਿਆਣਿਆਂ ਨੂੰ ਕੱਢ
ਮੈਂ ਠਾਲੀ ਉਹਨੂੰ।
ਹੂੰ।
ਦੋ।
ਮੈਂ ਕਿਹਾ ਜੇ ਮੈਂ ਠਾਤੀ ਇਹਨੂੰ ਚੱਕ ਕੇ ਮੈਨੂੰ ਦੁੱਧ ਬੋਤਲ ਕੱਢਣੀ ਪੈਣੀ ਤੇ ਦੁੱਧ ਲਿਆਉਣਾ ਪੈਣਾ ਮੈਂ ਹੋਟਲ ਵੀ ਟੋਲਣਾ ਪੈਣਾ। ਫੇਰ ਭਾਈ ਉੱਠ ਖੜੀ ਫੇਰ ਮੈਂ ਕਿਹਾ ਜਿੱਧਰ ਨੂੰ ਜੋੜੇ ਜਮਾ ਕਰਾਉਂਦੇ ਆ ਉਧਰ ਸਿੱਧੀ ਲੰਘ ਗਈ ਜਾ ਕੇ।
ਹੂੰ। ਹੂੰ।
ਉੱਥੇ ਜਾ ਕੇ ਦੇਖੀ ਹੋਟਲ ਹੈਗਾ ਤਾਂ ਉੱਥੇ ਦੇ 10 ਪਤਾ ਨਹੀਂ 30 ਰੁਪਏ ਦਾ ਗਲਾਸ ਦੁੱਧ ਦਾ ਲਿਆ।
ਅੱਛਾ।
ਠੰਡਾ ਕਰਿਆ ਠੰਡਾ ਕਰਕੇ ਤਾਂ ਉਹਨੂੰ ਪਿਲਾਇਆ।
ਉਹ ਦੁੱਧ ਤਾਂ ਆਪਣਾ ਨਾਲ ਹੀ ਲੈ ਪਰ ਆਏ ਆ ਜੀ।
ਦੁੱਧ ਖਰਾਬ ਹੋ ਜਾਂਦਾ।
ਖਰਾਬ ਨਾ ਨਾ ਹੋ ਜਾਵੇ।
ਹਾਂ।
ਖ਼ਰਾਬ ਹੋ ਗਿਆ ਤਾਂ ਪਹਿਲਾਂ ਵੀ ਲੈ ਗਏ ਤੇ।
ਖਰਾਬ ਹੋ ਗਿਆ ਤੇ ਲੈ ਗਏ ਤੇ ਖਰਾਬ ਹੋ ਗਿਆ।
ਹਾਂ।
ਖ਼ਰਾਬ ਹੋ ਗਿਆ ਤਾਂ ਉਹ।
ਗ- ਗੱਲ
ਟਿੱਕੀ ਵਾਂਗੂ ਜੰਮ ਗਿਆ ਉਹ।
ਨਹੀਂ ਠੀਕ ਹੈ ਅਸੀਂ ਤਾਂ
ਆਏ
ਗਰਮੀ ਹੈ ਨਾ।
ਆਪਣਾ ਇੱਕਣਾ ਨਹੀਂ ਸੀ ਥੋੜਾ ਨਹੀਂ ਹੁਣ ਜਿੱਕਣਾ ਜਾਂਦੇ ਮੰਮੀ ਗਈ ਤੇ ਪਾਪਾ ਗਏ ਤੇ ਅਸੀਂ ਕਿੱਲੋ ਦੁੱਧ ਲੈ ਲੈਂਦੇ ਉਹ ਚ ਉਬਾਲੀ ਦਵਾ ਕੇ ਮਿੱਠਾ ਪੱਤੀ ਪਾ ਕੇ ਉਹ ਪੀ ਲੈਣਾ ਆਪਣਾ ਰਾਤ ਨੂੰ।
ਹੂੰ। ਹੂੰ।
ਐਕਣੇ ਕਰਦੇ ਆ, ਹੁਣ ਦੁੱਧ ਦੀ ਆਦਤ ਪਈ ਵੀ ਰਹਿ ਨੀ ਹੁੰਦਾ।
ਐਕਣਾ ਪੀ ਹੋ ਜਾਂਦਾ। ਰਹਿ ਨਹੀਂ ਹੁੰਦਾ।
ਹੂੰ। ਨਾ ਨਾ ਠੀਕ ਆ ਠੀਕ ਆ।
ਆਪਣਾ ਜਦੋਂ ਡੈਰੀ ਤੇ ਜਿੱਥੇ ਅਸੀਂ ਕਮਰੇ 'ਚ
ਦੁੱਧ 60 ਰੁਪਏ ਕਿਲੋ ਲੈ ਲਿਆ ਸੀ ਲੈ ਕੇ ਆਪਣਾ ਭਾਈ ਗਰਮ ਕਰ ਲਿਆ ਕਰਾ ਲਿਆ।
ਹੂੰ।
ਜਿਹੜੇ ਕਮਰੇ 'ਚ ਰਹਿੰਦੇ ਉਹਦੇ ਲਾਗੇ ਆ ਨਾਲੇ ਡੈਰੀ ਉੱਥੇ ਤੇ ਮਿਲ ਜਾਂਦਾ।
ਅੱਛਾ ਡੈਰੀ ਆ ਮਤਲਬ ਉੱਥੇ ਤੇ ਮਿਲਦਾ।
ਉੱਥੇ ਡੈਰੀ ਹੈਗੀ ਆ?
ਹਾਂ ਡੈਰੀ ਆ ਹਾਂ ਡੈਰੀ ਆ ਉਹ
ਹਾਂ ਹਾਂ।
ਹੂੰ।
ਜਿੱਥੇ ਤੇ ਮੈਂ ਲਿਆਈ ਤੀ ਦੁੱਧ।
ਠੀਕ ਆ ਠੀਕ ਆ।
ਅੱਛਾ।
ਫੇਰ ਗਰਮ ਜਾਨੀ ਕਿ ਹੋਟਲ ਪਰ ਕਰਾਇਆ ਉਹ ਕਹਿੰਦੇ ਗਰਮ ਨੀ ਇੱਥੇ ਹੁੰਦਾ ਉਹ ਲੈ ਕੇ ਬਹੁਤ ਜਾਂਦੇ ਕਹਿੰਦੇ ਸਾਤੇ ਵੀ ਜਿਹੜੇ ਲੈ ਇੱਥੇ ਰਹਿਣ ਆਉਂਦੇ ਨਾ ਲੈ ਜਾਈ ਜਾਂਦੇ ਉੱਥੇ।
ਹੂੰ। ਅੱਛਾ।
ਹੂੰ। ਇਹ ਹੋਰ ਹੋਟਲ ਵਾਲਿਆਂ ਨੂੰ ਚਾਹੀਦਾ ਕਈ ਹੋਟਲ ਵਾਲਿਆਂ ਨੇ ਨਾ ਉਹ ਰੱਖੀ ਵੀ ਹੁੰਦੀ ਹੈ ਉਹ ਥਰਮੋਸ ਜੀ ਉਹਦੇ ਵਿੱਚੇ ਗਰਮ ਹੋ ਜਾਂਦਾ ਉਹ।
ਹਾਂ।
ਇਹ ਨਹੀਂ ਬਿਜਲੀ ਵਾਲੀ ਲੈਣੀ ਚਾਹੀਦੀ ਇੱਕ ਕੱਪ ਹੈ ਬਿੰਦੇ।
ਭਾਈ ਉੱਥੇ ਜਾ ਕੇ ਸਾਨੂੰ ਕੋਈ ਥਰਮੋਸ਼ ਨਾ ਮਿਲੇ ਮੰਮੀ ਲੈ ਗਈ ਤੀ
ਆਪਾਂ ਲੈ ਲੋ
ਬਿਜਲੀ ਵਾਲਾ ਲੈ ਲਓ ਇੱਕ ਉਹ ਲੈ ਲਓ ਚੁੱਪ ਕਰਕੇ।
ਸੁਣ ਇੱਕ ਤੂੰ ਗੱਲ ਲਾਵੀਂ
ਹੈਂ ਲਿਆਉਂਗੇ ਕੋਈ ਨੀ।
ਹਾਂ।
ਅਸੀਂ ਲੈ ਗਏ ਉਹ ਮੰਮੀ ਇਹਦੇ ਸੀਸੀ ਚ ਉਹਦੇ ਚ ਪਾ ਕੇ ਲੈ ਗਈ ਜਿਹੜੀ ਆਹ ਪਾਣੀ ਵਾਲੀ ਬੋਤਲਾਂ ਹੁੰਦੀਆਂ ਭਾਈ ਉਹਦੇ ਚ ਉਹ ਗਰਮ ਤੇ ਜਿਹਦੇ ਚ ਪਾਣਾ ਤਾਂ ਉਹਨੇ ਭਾਈ ਭਾਈ ਕਹਿੰਦਾ ਹੁਣ ਕਾਹ ਚ ਪਾਈਏ ਦੁੱਧ ਦਾ ਅਸੀਂ ਲੈ ਲਿਆ। ਉਹਨੇ ਤਾਂ ਲਿਫਾਫੇ 'ਚ ਪਾ ਕੇ ਦੇਤਾ ਮੈਂ ਕਿਹਾ ਹੁਣ ਦੁੱਧ ਕਾਹ ਚ ਪਾਉਂਗੇ ਉੱਤੇ।
ਹੂੰ। ਹੂੰ।
ਵੀ ਜੱਗ ਵੀ ਨੀ ਭਾਂਡਾ ਵੀ ਨੀ ਹੈ ਕੋਈ।
ਫਿਰ ਦਿਮਾਗ 'ਚ ਆਇਆ ਮੈਂ ਕਿਹਾ ਟੌਫੀ ਦਾ ਡੱਬਾ ਲੰਦੀ ਉਹਦੇ 'ਚ ਦੁੱਧ ਪਾਇਆ ਲੈ ਗਿਆ ਬਾਈ।
ਉਹਨੂੰ ਕਿਹਾ ਜੱਗ ਦੇ ਦੋ ਕਹਿੰਦਾ ਨਹੀਂ ਜੱਗ ਨਹੀਂ ਅਸੀਂ ਦੇਣਾ ਹੈਗਾ।
ਹਾਂ।
ਉਹਨੂੰ ਐਵੇਂ ਕਿਤੇ ਲੈ ਕੇ ਨਾ ਚੱਲ ਜਾਣਾ ਜੱਗ।
ਨਹੀਂ ਹੋਏ ਜਾਂਦਾ ਹੋ
ਮੰਮੀ
ਵੀ ਐ ਹੋ ਜਾਂਦਾ ਮੈਂ ਕਿਹਾ
ਜਾਂਦਾ।
ਪਤਾ ਗੱਲ ਕਿਆ ਹੈ?
ਪੈਸੇ ਰੱਖ ਲਓ ਭਾਈ ਤੁਸੀਂ ਜੱਗ ਦੇ ਪੈਸੇ ਰੱਖ ਲਓ ਵੀ ਤੁਹਾਨੂੰ ਇੰਨਾ ਅਤਵਾਰ ਨਹੀਂ ਹੈਗਾ।
ਵੀ ਚਲ ਅਸੀਂ ਜੱਗ ਦੇ ਕੇ ਪੈਸੇ ਲੈ
ਹੂੰ।
ਵੀ ਜੱਗ ਦੇ ਦੂੰਗਾ ਤੁਹਾਨੂੰ ਪੈਸੇ ਲੈ ਜਾਊਂਗੇ।
ਜੂਗੇ ਵਾਪਸ।
ਹੂੰ।
ਕਹਿੰਦਾ ਨਹੀਂ ਕਹਿੰਦਾ ਸਾਡਾ ਸਰਦਾ ਨਹੀਂ ਹੈਗਾ।
ਕਹਿੰਦੇ ਨਹੀਂ ਜੀ ਸਾਡਾ ਪਾਣੀ ਕਰਕੇ ਹੋਟਲ ਦਾ ਕੰਮ ਆ ਨਾ ਵੀ ਉੱਧਰ ਸਰਦਾ ਨਹੀਂ।
ਹੂੰ।
ਫਿਰ ਮੈਂ ਟੌਫੀਆਂ ਡੱਬਾ ਲੈ ਕੇ ਆਈ ਭਾਈ ਉੱਥੇ ਤੇ ਤਾਂ ਦੁੱਧ ਪਾਇਆ।
ਤੇ ਤਾਂ ਕਰਕੇ ਇਹ ਟੋਫੀਆਂ ਡੱਬਾ ਲਿਆਈ ਰਾਤ ਨੂੰ 10 11 ਵਜੇ ਤਾਂ ਪੈ ਕੀਤੀ ਆਈ।
ਉਹ ਇਲੈਕਟ੍ਰਿਕ ਜਿਹਾ ਮਿਲਦਾ ਸਾਡੇ ਹੁੰਦਾ ਤਾਂ ਉੱਥੇ ਇੱਥੇ ਵੀ ਲੈ ਕੇ ਆਉਨੇ ਆਪਾਂ।
ਹੈਗਾ ਆਪਣੇ?
ਉਹ ਲੈ
ਇਲੈਕਟ੍ਰਿਕ ਨਹੀਂ ਆਪਣੇ ਇੰਡਕਸ਼ਨ ਆ।
ਹਾਂ।
ਇੱਕ ਜੱਗ ਹੁੰਦਾ
ਉਹ ਲੈ
ਜੱਗ ਹੁੰਦਾ ਇੱਕ।
ਇਲੈਕਟ੍ਰਿਕ।
ਹਾਂ ਉਹ ਤਾਂ ਹੁੰਦਾ ਏ।
ਉਹ ਲੈ ਜਾਂਦੇ ਲੈ ਜਾਂਦੇ ਉਹ ਕੋਈ ਨੀ।
ਉਹਨਾਂ ਤੋਂ ਲਿਆਵੇ ਮੌਲ
ਹੂੰ।
ਅੱਗੇ ਆਪਾਂ ਨੂੰ ਲੋੜ ਪੈਣੀ ਹੈ ਜਿਵੇਂ ਹਸਪੀਟਲ ਦੇ ਵਿੱਚ ਚਾਹ ਚੂ
ਵਿੱਤੇ ਲਿਆਵੇ ਚਾਹੇ ਨਾ।
ਹਾਂ।
ਤੁਸੀਂ ਪਿਛਲੀ ਵਾਰ
ਹਾਂ।
ਹਾਂ ਨਹੀਂ ਉਹ ਉਹ
ਹੋਰ ਔਖੀ ਹੁੰਦੀ।
ਪਿਛਲੀ ਵਾਰੀ ਹਸਪੀਟਲ 'ਚ ਚਾਹ ਨੂੰ ਬਹੁਤ ਤਰਸੇ ਇੱਧਰ। ਕਹਿੰਦਾ ਨਾ
ਉਹ ਚੀਜ਼ ਦਾ ਤਾਂ
ਉਹਦਾ ਫਾਇਦਾ ਏ।
ਇੱਕ ਮਿੰਟ ਰੁਕਿਓ ਸੌਰੀ ਇਹ ਪਤਾ ਕਿਆ ਕਰਦਾ 20 30 ਰੁਪਏ ਦੀ ਆ ਕਾਲੀ ਜੀ ਚਾਹ ਲਿਆ ਕੇ ਦੇਤੀ। ਆ ਕਾਲੀ ਜੀ ਚਾਹ ਨਾ ਇੱਧਰ ਪਸੰਦ ਨਾ ਹੀ ਮਾਸੀ ਨੂੰ ਪਸੰਦ।
ਪਰ ਉਹ ਸਵਾਦ ਨਹੀਂ ਤੀ ਹੁੰਦੀ ਹੈ ਉਹ ਸਵਾਦ ਨਹੀਂ ਲੱਗਦੀ।
ਬਹੁਤ ਤਰਸੀਆਂ ਏ ਚਾਹ ਨੂੰ ਮੰਮੀ।
ਫੇਰ ਫਾਇਦਾ ਬਹੁਤ ਆ ਉਹਦਾ ਹੋਰ।
ਉਹ ਚੀਜ਼ ਦਾ ਤਾਂ ਫਾਇਦਾ ਬਹੁਤ ਆ। ਜੇ ਕਿਤੇ ਉਦਾਂ ਵੀ ਬੰਦਾ ਮੰਮੀ ਕਿਤੇ ਘੁੰਮਣ ਫਿਰਨ ਵੀ ਗਿਆ ਵਾ ਉਹ ਆਪਣੀ ਨਾਲ ਲੈ ਜੂ।
ਹੂੰ।
ਹੋ
ਹੋਰ ਕਿਆ।
ਨਹੀਂ ਵੈਸੇ
ਹੋਟਲ ਮਾ ਹੋਟਲ ਮਾ ਇੱਕ ਕੱਪ ਚਾਹ ਦਾ ਘੱਟੋ ਘੱਟ 50 ਰੁਪਏ ਦਾ ਮਿਲਦਾ।
ਹੂੰ।
ਆਪਣਾ ਲਾਓ ਨਾਲ ਦੁੱਧ ਲੈ ਕੇ ਗਿਆ ਹੋਵੇ ਬੰਦਾ ਹੁਣ ਤਾਂ ਦੁੱਧ ਵੀ ਇਹੋ ਜਿਹਾ ਮਿਲਦਾ।
ਹੋਰ। ਹੂੰ। ਸੁੱਕਾ ਲੈ ਲੋ ਦੁੱਧ ਵੀ ਸੁੱਕਾ ਲੈ ਲੋ ਚਾਹੇ।
ਸੁੱਕਾ ਮਿਲ ਜਾਂਦਾ ਉਹ ਦੂਆ ਵੀ ਮਿਲ ਜਾਂਦਾ ਉਹ ਕਈ ਮਹੀਨੇ ਖਰਾਬ ਹੀ ਨਹੀਂ ਹੁੰਦਾ।
ਹਾਂ। ਹੂੰ ਫੇਰ।
ਦੋ ਚਾਰ ਥੈਲੀਆਂ ਉਹਦੀਆਂ ਬੰਦਾ ਲੈ ਜਾਵੇ ਚਾਹ ਬਣਾਓ ਪੀ ਲਓ।
ਕੈਮੀਕਲ ਹੁੰਦੇ
ਹਾਂ ਚੱਲ ਚਾਹ ਬਣਾ ਲਓ ਪੀ ਲਓ ਆਪਣੇ ਭਾਈ।
ਹਾਂ ਟੇਸਟ ਤਾਂ ਦੇਖੋ ਸੁੱਕੇ ਦਾ ਵੀ ਉਹੋ ਜਿਹਾ ਹੀ ਹੋਣਾ ਦੂਏ ਦਾ ਵੀ ਉਹੋ ਜਿਹਾ ਹੀ ਹੋਣਾ ਟੇਸਟ ਘਰ ਵਰਗਾ ਤਾਂ ਮਿਲਣਾ ਨਹੀਂ ਹੈ। ਪਰ ਆਏ ਆ ਵੀ ਬੁੱਤਾ ਸਰ ਜਾਂਦਾ ਚਲੋ ਆਪਣਾ ਮੌਕਾ।
ਹਾਂ। ਵਕਤ ਨੂੰ ਧੱਕਾ ਸਰਦੇ ਹੋ ਜਾਂਦਾ।
ਇਹ ਤਾਂ ਇੱਕ ਵਾਰੀ ਨਾ ਹੁਣ ਦੁੱਧ ਮੈਂ ਮੁੱਲ ਲੈਂਦੀ ਆ ਦੁੱਧ ਘਟ ਗਿਆ ਚੱਲ ਅਸੀਂ ਪੈਕਟ ਮੰਗਾ ਲਏ ਮੈਂ ਕਿਹਾ ਪੈਕਟ ਲਿਆਓ ਚੱਲ ਇਹਦੀ ਚਾਹ ਹੁੰਦੀ ਚਾਹ ਨਾ ਅੰਦਰ ਨੂੰ ਜਾਵੇ ਉਹ।
ਹੂੰ। ਹੂੰ।
ਹੋਰ।
ਉਹੀ ਆ।
ਹਾਂ ਨਹੀਂ ਹੋ ਜਾਂਦਾ ਕਈ ਹੁਣ ਜਿਹੜੀਆਂ ਬਾਨਾਂ ਆਪਣੀਆਂ ਉਹ ਦੇਖ ਲਾ ਤੂੰ ਜਦ ਤੱਕ ਆਪਣਾ ਦੁੱਧ ਨਹੀਂ ਜਾਂਦਾ ਉਹ- ਉਹਨਾਂ ਦੇ ਨਿਆਣੇ ਨਹੀਂ ਪੀਂਦੇ।
ਹੋਰ ਹਾਂ ਨਿਆਣੇ ਨੀ ਪੀਂਦੇ।
ਹੂੰ।
ਕਹਿੰਦੇ ਨਿਆਣਿਆਂ ਨੂੰ ਇੰਨੀ ਪਛਾਣ।
ਲੈ ਇੱਕ ਦਿਨ ਡੇਰੇ ਵਾਲੇ ਆ ਗਏ ਇੱਥੇ ਜਦ ਪਿੱਛੇ ਆਏ ਤੇ ਹੋ ਗਿਆ ਮੈਨੂੰ ਲੱਗਦਾ ਸਾਲ ਕੁ।
ਹੂੰ।
ਡੇਰੇ ਵਾਲੇ ਆਏ ਤੇ ਦੋ ਉਹ ਜਿਹੜੇ ਉਹ ਹੈ ਸੇਵਾਦਾਰ ਉਹ ਆਏ ਤੇ ਤਾਂ ਗਹਿਰੇ ਬਬਲੀ ਆਈ ਤੀ ਪਤਾ ਨੀ ਕਿਹੜੇ ਕੰਮ ਨੂੰ ਆਏ ਤੇ ਖਰੇ ਕਸ ਨੂੰ ਆਏ ਤੇ ਉਹ।
ਹੂੰ। ਹੂੰ।
ਤਾਂ ਭਾਈ ਦੁੱਧ ਦਿੱਤਾ ਗਰਮ ਕਰਕੇ ਕਹਿੰਦਾ ਇਹ ਜਿਹਾ ਤਾਂ ਦੁੱਧ ਅਸੀਂ ਕਦੇ ਅੱਜ ਤੱਕ ਪੀਤਾ ਹੀ ਨਹੀਂ ਕਹਿੰਦਾ ਦੁੱਧ ਹੀ ਬੜੀ ਸਵਾਦ ਹੈ।
ਹੂੰ।
ਐਨਾ ਦੁੱਧ ਕਹਿੰਦਾ ਸਵਾਦ ਐ ਮੂੰਹ ਨੂੰ ਵੀ ਠੀਕ ਲੱਗਦਾ ਪੀਣੇ ਨੂੰ ਕਹਿੰਦਾ ਬਹੁਤ ਜਗ੍ਹਾ ਦੁੱਧ ਪੀਤਾ ਪਰ ਇਹ ਜਿਹਾ ਦੁੱਧ ਨਹੀਂ ਪੀਤਾ।
ਹੂੰ। ਉਹ ਘਰ ਘਰ ਦੀ ਚੀਜ਼ ਦਾ ਫ਼ਰਕ ਪੈ ਜਾਂਦਾ।
ਵੀ ਇਹ ਜਿਹਾ ਹੁਣ ਹੁੰਦਾ ਭਾਈ ਦੁੱਧ। ਹੋਰ ਐਂ ਕਹਿਣ ਸਮਾਂ ਉਹ ਵੀ।
ਤੇ ਤੇ ਚਲੋ ਭਾਈ ਬਾਕੀ ਗੱਲਾਂ ਬਾਤਾਂ ਸਾਰੀਆਂ ਚੱਲੀ ਜਾਣੀਆਂ ਟਾਈਮ ਲੰਘਦਾ ਜਾਂਦਾ ਏ।
ਚਲੋ ਕੋਈ ਨੀ
ਹਾਂ ਟਾਈਮ ਬਹੁਤ ਹੋ ਗਿਆ।
ਤੇ ਹੁਣ ਚੱਲੀਏ ਪਹਿਲਾਂ ਅਹ ਦੀਦੀ ਹੋਰਾਂ ਨੂੰ ਉਤਾਰ ਕੇ ਆਵਾਂ ਜੀ। ਹੁਣ ਉੱਥੇ ਤਾਂ ਚਲੋ ਮੈਂ ਨਿੱਕਾ ਦੀਦੀ ਨੇ ਉਹ ਪਤਾ ਨਹੀਂ ਉੱਥੇ ਸ਼ਾਟ ਲਏ ਹੋਣਾ ਪਤਾ ਨਹੀਂ ਨਹੀਂ ਉੱਥੇ ਤਾਂ ਨੱਠ ਭੱਜ ਕਰਕੇ ਹੀ ਭਾਈ ਚੜ ਹੋਣਾ ਬੱਸ ਪਰ ਹਨਾ।
ਚੜ੍ਹਦੇ ਆ
ਹੂੰ।
ਤੇ
ਦੀਦੀ ਨੂੰ ਥੋੜੇ ਜਿਹੇ ਪੈਸੇ ਦੇ ਦੋ। ਸਾਨੂੰ ਚੀਜ਼ੀਆਂ ਲਿਆਉਂਗੀ ਛੁੰਛਣੇ ਲਿਆਉਂਗੀ ਖਿਡੌਣੇ ਲਿਆਉਂਗੀ।
ਦੀਦੀ ਨੂੰ
ਦੀਦੀ ਪਹਿਲਾਂ ਕਿੰਨਾ ਹੁੰਦਾ ਤਾ ਨਾ?
ਪੈਸੇ ਜ਼ਰੂਰ ਲੈਣੇ ਮੈਂ ਆਪੇ ਲਿਆ ਦੂੰਗੀ।
ਲੈ। ਪਹਿਲਾਂ ਬਹੁਤ ਹੁੰਦਾ ਤਾਂ ਮੰਮੀ ਇਹਨੂੰ ਕਹਿਣਾ ਵੀ ਸਭਾ ਨੂੰ ਚੱਲੀਏ ਛੁੰਛਣੇ ਲਿਆਈ ਚੀਜ਼ੀਆਂ ਲਿਆਈ।
ਹਾਂ
ਆਏ
ਹੂੰ।
ਆ ਤਾਂ ਹੈ।
ਬਹੁਤ ਹੁੰਦਾ ਤਾਂ ਛੋਟੀਆਂ ਛੋਟੀਆਂ ਚੀਜ਼ਾਂ ਨਾਲੇ ਪਿਆਰ ਚਾਅ ਜਿਹੜਾ।
ਹੋਰ
ਨਾਲੇ ਨਿਆਣੇ ਜੋਗੀ ਲਿਆ ਹੋ ਜਾਂਦੀ ਚੀਜ਼ ਵੀ ਚੱਲ
ਹੂੰ।
ਖੁੱਲੇ
ਆ ਇਹਦੇ ਨਾਲ ਖੇਲ
ਤੇ
ਖੁੱਲੇ ਹੈਗੇ ਮਾੜੇ ਮੋਟੇ ਪੈਸੇ।
ਲੂੰਗਾ ਇਹਦੇ ਨਾਲ ਖੇਲ ਦੂੰਗੇ ਇਹਦੇ ਨਾਲ ਕਰ ਲੂੰ।
ਖੁੱਲੇ ਹੋਣੇ ਆ, ਦੇਖ ਲੈਂਦਾ ਜੇ ਖੁੱਲੇ ਨਾ ਹੋਏ ਫਿਰ ਉਹ ਉਹਦੇ ਚੋਂ ਕੱਢ ਲੈਂਦੇ।
ਉਹ ਚ ਪਾ ਦੇ ਫਿਰ।
ਗੋਲਕ ਜੀ ਲਾਈ ਵੀ ਆ ਮੈਂ, ਗੋਲਕ ਲਾਈ ਹੋਈ ਆ ਭਾਈ। ਜਿਹੜੇ ਹੁਣ ਬਾਨਾ ਬੋਨਾ ਤੇ ਜਿੱਦਾਂ ਹੁਣ ਪਹਿਲੀਆਂ ਪਾ ਪੈਸੇ ਆਉਂਦੇ ਆ ਜਿਹੜੇ, ਹੁਣ ਕਈ ਬੰਦੇ ਤਾਂ ਦੇਖ ਲਓ ਤੁਸੀਂ ਜੇ 7 ਰੁਪਈਏ ਵੀ ਉੱਪਰ ਵਾਧੇ ਭਾਈ ਉਹ ਵੀ ਦੇ ਦਿੰਦਾ ਅਗਲਾ।
ਲੈ ਤਾਰਾਂ।
ਕਈ ਤਾਂ ਕਈ ਖੁੱਲੇ ਖਾਤੇ ਵਾਲੇ ਆ, ਉਹ ਕਹੇ ਤਾਂ ਪਹਿਲਾਂ ਹੀ ਕਹਿੰਦੇ ਹੁੰਦੇ ਵੀ ਕਿੱਥੇ ਕਾਟੀ ਮਾਰੀਏ ਵੀ।
ਚਲੋ।
ਚਲੋ ਹਰੇਕ ਦਾ ਆਪਣਾ ਆਪਣਾ ਸੁਭਾਅ ਏ।
ਹੂੰ।
ਫਿਰ ਤਾਂ ਕਰਕੇ ਉਹ ਭਾਣ ਜੋਗੀ ਭਾਈ ਗੋਲਕ ਲਾਈ ਹੋਈ ਆ, ਉਹਦੇ ਚ ਪਾ ਦਈਦੀ ਆ ਕੇ ਹਨਾ।
ਹੂੰ।
ਇਹ ਗੋਲਕ ਚੋਂ ਗੋਲਕ ਚ ਪਾਏ ਮੈਂ ਥੋੜੇ ਜਿਹੇ ਬੜੇ ਨੋਟ ਵੀ ਤੇ
ਲੈ।
ਬਸ ਆਏ ਉਹ ਕਹੀ ਜਾਂਦੇ ਨੇ ਬੜੇ ਨੋਟ ਪਾਏ ਪਤਾ ਨਹੀਂ ਕਿੱਦਾਂ ਕੱਢ ਹੋਈ ਜਾਂਦੇ ਬੜੇ ਨੋਟ।
ਹੈਂ, ਬੜੇ ਬੜੇ ਨੋਟਾਂ ਦਾ ਨਾ ਇਹਦਾ ਗੋਲਕ ਦਾ ਇੱਕ ਚੱਕਰ ਆ,
ਭਾਈ ਸਾਨੂੰ ਤਾਂ ਪਤਾ ਨਹੀਂ ਹੈਗਾ।
ਨੀਚੇ
ਇਹ ਨਾ ਇੱਥੇ ਦੇ ਆ ਖੁੱਲ ਜਾਂਦੀ ਆ ਜੀ, ਐਦਾਂ ਸੌਖੀ ਹੋ ਆ ਇਹਦੇ ਚੋਂ ਕੱਢਣੇ।
ਹਾਂ ਬਹੁਤ ਸੌਖਾ।
ਬੜੇ ਨੋਟ ਇਹਦੇ ਚੋਂ ਨਿਕਲ ਗਏ ਜੀ, ਫੇਰ ਮੈਂ ਪਾਉਣੇ ਕਰਤੇ ਬੰਦ।
ਲੈ ਹੁਣ ਤਾਂ ਕੱਢ ਲੈ।
ਕੱਢੇ ਹੋਏ ਆ ਆਪ।
ਨਹੀਂ ਹੁਣ ਤਾਂ ਭਲਾ ਕੱਢ ਲੈਣੇ।
ਕੱਢ ਦੇ
ਇਹਦੇ ਚ ਦਸ ਦਸ ਦੇ ਸਿੱਕੇ ਜ਼ਿਆਦਾ ਪਾਏ ਵੇ ਮੈਂ।
ਹੂੰ।
ਸਿੱਕੇ ਹੀ ਚਾਹੀਦੇ ਆ।
ਆਹ।
ਲੈ ਕਿੰਨੇ ਚਾਹੀਦੇ ਦੱਸ?
ਸਿੱਕੇ ਹੀ ਕੱਢ ਦੇ।
ਕੱਢ ਦੇ ਦੋ।
ਸਾਰੇ ਬਾਜ਼ਾਰ ਖਰੀਦ ਲਿਆ ਚਾਹੇ।
ਆਏ ਸੌਖੇ ਨਿਕਲ ਜਾਂਦੇ ਇਹਦੇ।
ਨਹੀਂ ਆਏ ਨਾ ਫਿਰ ਖਾਲੀ ਹੱਥ ਨਾਲ ਮੱਥਾ ਟੇਕਣ ਨਾਲ ਇਹਦੇ ਨਾਲ ਤਾਂ ਬੰਦਾ 10 ਰੁਪਏ ਗੱਲੇ ਚ ਉਹ ਪਾ ਹੋ ਜਾਂਦੇ ਕਈ
ਬਣੇ ਬਣੇ ਵਾ ਦੇ ਸਕਦਾ ਗੁਰਦੁਆਰੇ ਗੱਲੇ 'ਚ ਪਾ ਦਿੰਦੀ।
ਬੰਨਿਆ ਵਾ ਮੱਥਾ ਨਹੀਂ ਚੱਲ ਬੰਨੇ ਵੇ ਮੈਂ ਹੋਣੇ ਆ ਮੇਰੇ ਕੋਲ
ਜਗ੍ਹਾ ਤੇ ਉਹ ਆ ਨਾ ਉੱਥੇ। ਹਾਂ।
ਉਹ ਤੇ ਭਾਈ ਮਾੜਾ ਮੋਟਾ ਉਹਦੇ ਚ ਪਾ ਹੋ ਜਾਂਦੀ ਹੈ ਗੱਲੇ 'ਚ।
ਇੰਨਾ। ਇੱਕ ਤਾਂ ਜਿੱਪ ਖਰਾਬ ਹੋ ਗਈ ਲੋਅਰ ਦੀ, ਅੱਧ ਵਿਚਾਲੇ ਜੇ ਫਸ ਜਾਂਦੀ ਹੈ।
ਹੋਰ ਬਸ ਕਿਆ ਕਰੇ।
ਹੂੰ ਜਿੱਪ ਲਵਾ ਲੈ ਮੈਂ ਤਾਂ ਕਹਿੰਦੀ ਇਹਨੂੰ।
ਬੰਨੇ ਵੇ ਤਾਂ ਮੰਮੀ
ਭਰਨੇ ਵਾਲੀ ਉਹ ਆ। ਹਨਾ।
ਆ ਹੈਗੇ ਆ ਦੀਦੀ, ਲੈ ਫੜ ਤੇਰੀ ਕਿਸਮਤ
ਆਹ ਗੱਲੇ 'ਚ ਪਾ ਦੇ।
ਸਰਜੂ
ਹੂੰ ਆਹ ਗੱਲੇ 'ਚ ਪਾਣੀ ਦੇ ਦੇ ਸੌ ਰੁਪਇਆ।
ਆ ਲੈ 100 ਰੁਪਈਆ ਇਹ ਮੇਰੇ ਵੱਲ ਤੇ ਪਾ ਦੀ।
ਗੱਲੇ 'ਚ ਪਾ ਦੇ ਭਾਈ ਇਹਦੇ ਤੇ।
ਵੀ ਬਾਬਾ ਜੀ ਛੇਤੀ ਬੁਲਾਉਣ ਰਵਿੰਦਰ ਨੂੰ।
ਹਾਂ।
ਹਾਂ ਹੋਰ ਖੁੱਲੇ ਤਾਂ ਨੀ ਚਾਹੀਦੇ?
ਹੋਰ ਦੇ।
ਤੇ ਵੀ ਬੈਠੇ ਆ।
ਦੱਸ ਕਿੰਨੇ ਚਾਹੀਦੇ? ਹੱਦ
ਦੇ ਦੇ ਲੈ ਲਾ।
ਕਿਤੇ ਕਿਰਾਇਆ ਮੇਰੇ ਕੋਲ ਤੇ ਨਾ ਨਾ ਲੈ ਲਈ।
ਦੇਖ ਲਓ ਲੈ ਫੇਰ ਵਧੀਆ ਗੱਲ ਆ ਆਪਣਾ ਲੱਗ ਜੂ। ਹੋਰ ਦੱਸੋ।
ਲੈ ਲੱਗ ਜੂ ਤੇਰਾ ਲੱਗ ਜੂਗਾ।
ਨਹੀਂ ਮੰਮੀ ਮੰਮੀ
ਉਹ ਮੈਂ ਮਜ਼ਾਕ ਕਰਦਾ।
ਹੱਸਦਾ ਏ। ਉਹ ਤਾਂ ਹੱਸਦਾ ਹਾਂ ਹੋਰ ਕੀ
ਫੇਰ ਵਧੀਆ ਗੱਲ ਨਹੀਂ ਆਪਣਾ ਲੱਗ ਜੂ।
ਲੈ ਫੜ।
ਹੱਸਦਾ ਉਹ ਤਾਂ।
ਇਹ ਅੰਦਰੇ ਪੈਣੇ ਆ ਤਿੰਨ ਜਣਿਆਂ ਨੇ ਪੈਸੇ ਦੇ ਹੋਏ ਆ।
ਠੀਕ ਹੈ ਠੀਕ ਹੈ।
ਕਿਨੇ ਕਿਨੇ?
ਕਿਹੜੇ ਕਿਹੜੀ ਪਾਰਟੀ ਹੋ ਗਈ?
ਇੱਕ ਪਾਪਾ ਜੀ ਹੋ ਗਏ
ਹੂੰ।
ਹੂੰ।
ਇੱਕ ਤੂੰ ਹੋ ਗਿਆ ਇੱਕ ਤੇਰੇ ਜੀਜੇ ਨੇ ਦਏ ਕਹਿੰਦਾ ਅੰਦਰ ਗੱਲੇ 'ਚ ਪਾਈ।
ਲੈ ਭਾਈ ਦੇ।
ਅੱਛਾ।
ਇਹ ਅਲੱਗ ਰੱਖੇ ਹੋਏ ਤਾਂ ਹੀ ਫਿਰ।
ਹੂੰ।
ਹਾਂ
ਇਹ ਉੱਥੇ ਹੀ ਪੈਣਾ ਬਸ ਬਸ ਬਹੁਤ ਆ।
ਅਰਜੂ ਤੇ ਗੋਲਕ ਤੇ ਬਾਈ ਮੇਰੇ ਖਿਆਲ ਨਾਲ ਹੋ ਗਿਆ ਹੋਣਾ 5-700 ਤਾਂ ਵੱਧੇ ਹੋ ਗਿਆ ਹੋਣਾ।
ਹੂੰ।
ਵਾਹਿਗੁਰੂ।
ਹੂੰ ਪੰਜ ਸੱਤ ਸੌ
ਆਏ ਹਾਏ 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 ਹਾਏ।
10 10 ਦੇ ਵੀ ਬਹੁਤ ਆ ਮੰਮੀ ਵਿੱਚ।
ਹੂੰ।
ਬਹੁਤ ਆ ਹੋ ਗਿਆ ਹੋਣਾ।
ਹਾਂ ਹੋ ਗਿਆ।
ਮੈਂ ਤਾਂ ਹੁਣ ਆਪਣਾ ਦੂਸਰਾ ਲੈ ਕੇ ਆਉਣਾ।
ਅਸੀਂ ਉਦਾਂ ਜਿਹੜਾ ਪਾਟੇ ਚਿੱਟੇ ਨੋਟ ਤੇ ਜਿਹੜੇ ਜਮੇ ਹੀ ਸਰਦੀ ਚ ਆ ਕੇ ਪਾਏ ਉਹ ਵਿੱਚੇ ਉੱਲੀ ਲੱਗ ਜਾਂਦੀ ਉਹਨਾਂ ਨੂੰ।
ਉਹ ਯਾਰ ਨੋਟ ਤਾਂ ਕੋਈ ਵੀ ਨਹੀਂ ਦਿਖਦਾ।
ਕੱਢ ਲਏ ਤੇ ਉਦਣ।
ਕਿੱਦਣ?
ਕੱਢੇ ਤੇ ਅਸੀਂ ਸੜੇ ਸੜੇ ਜਿਹੇ ਨੋਟ।
ਤੁਹਾਡੀ ਤਰ੍ਹਾਂ ਤੁਹਾਡੀ ਤੁਹਾਡੀ ਭਾਬੀ ਨੇ ਜਾਂ ਤੁਹਾਨੂੰ ਕਹਿੰਦੀ ਸੀ ਤੁਹਾਨੂੰ 100 ਰੁਪਈਆ ਦਿੰਦੀ ਆ ਮੈਂ ਟੁੱਟਿਆ ਵਾ ਮੈਨੂੰ ਬੰਨਿਆ ਹੋਇਆ ਦੇ ਦੋ।
ਭਾਬੀ ਨੇ। ਜਦ ਕਹਿੰਦੀ ਤੇ ਕਹਿੰਦੇ 100 ਰੁਪਏ ਟੁੱਟਿਆ ਵਾ ਲੈ ਲੈ ਬੰਨੇ ਵੀ ਦੇ ਦੇ ਮੈਨੂੰ।
ਆ ਲੈ। ਮੇ
ਉਹ ਤੇਰੇ ਹੀ ਤੇ।
ਤੇਰੇ ਹੀ ਜੁੱਤੀ ਹੈ ਤੇਰੇ ਹੀ ਸੀ।
ਮੇ ਮੇਰਾ ਹੀ ਸਿਰ ਹੈ ਦੱਸ।
ਪਰ ਇੱਕ ਗੱਲ ਆ ਰੱਬ ਨੂੰ ਜਾਣ ਦੇਣੀ ਉਦਣਾ ਹੀ ਕੱਢੇ ਤੇ। ਮੁੜ ਕੇ ਨਹੀਂ ਅਸੀਂ ਕਦੇ ਕੱਢਦੇ ਜੇ ਕੱਢਣੇ ਜੇ 1-2 ਰੁਪਏ ਕੱਢਦੇ ਮਤਲਬ ਜਾਂ 10 ਰੁਪਏ ਐ ਗੱਲ ਕਰਦੇ ਆ।
ਪਹਿਲਾਂ ਨਹੀਂ ਉਹ
ਨੋਟ ਨਹੀਂ ਕੱਢੇ ਨੋਟ ਕਦੇ ਕੱਢੇ ਨਹੀਂ।
10 10 ਕੇ ਭਰਾ ਗਈ 1 2 ਰੁਪਏ ਤੇ ਹੁਣ ਕਹਾਂ
ਓਹੋ ਨੋਟਾਂ ਦੀ ਗੱਲ ਕਰਦੀ 10 ਰੁਪਏ ਦੇ ਸਿੱਕੇ ਨਹੀਂ ਪਏ ਵੇ। ਨੋਟਾਂ ਦੀ ਗੱਲ ਕਰਦੀ ਆ ਮੈਂ ਵੀ ਨੋਟ ਨਹੀਂ ਕੱਢੇ।
ਨੋਟ ਨਹੀਂ ਉਦਣ ਉਹ ਕਰੇ ਤੇ।
ਚੱਲ। ਬਾਈ ਆਪਾਂ ਹੁਣ ਪਾਣੀ ਛੱਡਦੇ ਫਿਰ ਮੈਂ ਕਿਹਾ ਹੁਣ ਪਾਣੀ ਨਹੀਂ ਇਹਦੇ 'ਚ।
ਹਾਂ।
ਹੁਣ ਇਹਦੇ 'ਚ ਭਾਨੇ ਰੱਖਣੀ ਆ।
ਮੈਂ ਵੀ ਹੁਣ ਗੱਲਾਂ ਮਿੱਟੀ ਦਾ ਲੈ ਕੇ ਆਉਣਾ ਉਹਦੇ ਚ ਪਾਏ ਕਰਨੇ।
ਕਹਿੰਦੀ ਭਾਜੀ ਐਂ ਕਰ ਉਦਣ ਹੱਸਦੀ ਤੀ। ਕਹਿੰਦੀ ਭਾਜੀ ਐਂ ਕਰ ਸੌ ਦਾ ਖੁੱਲੇ ਵੀ ਲੈ ਲਓ ਬੜੇ ਵੀ ਦੇ ਦੇ ਸੌ ਦਾ।
ਹੈ? ਆਹੋ ਕਹਿ ਸੱਚੀ ਗੱਲ ਆ ਮੈਂ।
ਹੋਰ ਕੀ ਇਹ ਦੀਦੀ ਆਇਆ ਕਰਦੀ ਆ ਦਸ ਦਸ ਇਕੱਠੇ ਕਰਕੇ ਕਹਿੰਦੀ ਲਿਆਓ।
ਮੈਂ ਹਾਂ ਹੱਦ।
ਆ ਨਹੀਂ ਵੈਸੇ ਠੀਕ ਹੈ ਉਹਦੇ ਕੋ ਹੁੰਦੇ ਆ ਤਾਂ ਰਾਤ ਦੇ ਕਈ ਵਾਰੀ ਇਕੱਠੇ ਕਰੇ।
ਉਹ ਮੈਂ ਤਾਂ ਹੁਣ ਵੇਖਿਆ ਮੈਂ ਤਾਂ ਹਜੇ ਚੱਲ ਆਏ ਸਮਝਦਾ ਮੈਂ ਕਿਹਾ ਬੜੇ ਨੋਟ ਚੱਲ ਕੱਢ ਲਏ ਤੇ 100 100 ਜੇਬ ਪਾਏ ਵੇ ਤੇ।
ਉਹ ਤਾਂ ਤੇਰੇ ਕੋਈ ਜਮੀ ਫਟ ਗਿਆ 50 ਦਾ ਨੋਟ ਜਮੀ ਫਟਿਆ ਵਾ ਇੱਕ।
ਉੱਲੀ ਲੱਗੀ ਵੀ ਤੀ ਇਹਨਾਂ ਨੂੰ ਨੋਟਾਂ ਨੂੰ 20 ਰੁਪਏ ਦਾ ਪਟਿਆ ਵਾ ਨੋਟ ਪਾਇਆ ਵਾ
ਕਾਲੇ ਹੋਏ ਪਏ।
ਮੈਂ ਫੇਰ ਪਾਉਂਦਾ ਹੀ ਇਹਦੇ ਚ ਪਟੇ ਜੇ
ਸਾਡੇ
ਕਾਲੇ ਪਏ ਤੇ ਹੋਏ ਵੇ।
ਮੈਨੂੰ ਪਤਾ ਡਾਕਾ ਪੈ ਸਕਦਾ ਕਿਸੇ ਵੀ ਟਾਈਮ ਮੈਂ ਚਲੋ ਠੀਕ ਆ ਜੀ ਫਿਰ ਹੁਣ ਮਿਲਦੇ ਤੁਹਾਨੂੰ ਕਿਸੇ ਅਗਲੇ ਬਲੌਗ 'ਚ।
ਮੈਂ ਪਹਿਲਾਂ ਇੱਧਰ ਲੰਘ ਗਈ। ਬਿੰਦਰ ਟਾਈਮ ਬਹੁਤ ਹੋ ਗਿਆ।
ਤੇ ਭਾਈ ਸਾਰਿਆਂ ਜੋਗੀ ਅਰਦਾਸ ਸਰਬੱਤ ਦਾ ਭਲਾ ਮੰਗ ਕੇ ਆਉਂਗੀ ਭੈਣ ਸਾਡੀ।
ਦੀਦੀ ਮੰਗ ਕੇ ਆਇਓ ਕਰੇ ਆਇਓ ਅਰਦਾਸ।
ਠੀਕ ਹੈ ਜੀ।
ਤੇ ਚਲੋ ਠੀਕ ਆ ਜੀ ਫਿਰ ਦਿਓ ਇਜਾਜ਼ਤ ਸਤਿ ਸ਼੍ਰੀ ਅਕਾਲ ਜੀ।
ਓਕੇ ਬਾਏ ਬਾਏ।